ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਅੱਜ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਚੱਲੇ ਆ ਜੀ ਲੁਧਿਆਣੇ, ਆਪਣੀ ਰਾਣੀ ਸੁੰਦਰਾ ਦੇ ਪਾਉਣੇ ਆਪਾਂ ਟਾਇਰ ਲਾਏ ਪਾਉਣੇ, ਲਾਏ ਲੂਏ ਸਾਰਾ ਕੁਝ change ਕਰਨਾ। ਤੇ ਪਹਿਲਾਂ ਮੈਂ ਤੁਹਾਨੂੰ ਦਿਖਾਉਣਾ ਪਹਿਲਾਂ ਕਿਹੜੇ ਨੇ। ਪਹਿਲਾਂ ਆਹ ਵਾਲੇ ਪਾਏ ਹੋਏ ਨੇ, 15 ਇੰਚੀ ਨੇ ਇਹ, ਤੇ ਬੈਕ ਤੇ ਕੱਲਾ ਲੋਏ ਲੱਗਿਆ ਹੋਇਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ 20 ਇੰਚੀ, 20 ਇੰਚੀ ਪਾਉਣ ਦੀ ਸਲਾਹ ਹੈਗੀ ਆ ਜਾਂ 22 ਇੰਚੀ, 18 ਇੰਚੀ ਤਾਂ ਛੋਟੇ ਹੋ ਜਾਂਦੇ ਆ। ਦੇਖਦੇ ਆ ਕਿਹੜੇ ਸਹੀ ਲੱਗਦੇ ਆ। ਆ ਜਾਓ ਫਿਰ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਸਬਸਕ੍ਰਾਈਬ ਕਰ ਲਓ ਚੈਨਲ ਨੂੰ। ਤੇ ਆ ਜਾਓ ਮਿਲਦੇ ਆ ਜੀ ਲੁਧਿਆਣੇ ਪਹੁੰਚ ਕੇ। ਹਾਂਜੀ, ਤੇਲ ਪਾ ਲਿਆ ਜੀ ਗੱਡੀ 'ਚ, ਤੇ ਹੁਣ ਅੱਗੇ ਆਪਣੇ ਨਾਲ ਜਾਣਾ ਹੈਗਾ। ਮੈਂ ਤੁਹਾਨੂੰ ਦੱਸ ਦਵਾਂ, ਸਰਪ੍ਰੀਤ ਨੇ ਤੇ ਸੋਖੀ ਨੇ, ਉਹ ਟੇਲੋਂ ਖੜੇ ਆ, ਵੇਟ ਕਰ ਰਹੇ ਨੇ। ਤੇ ਬਸ ਆਪਾਂ ਡੀਜ਼ਲ ਪਾ ਕੇ ਹਟਿਆ ਤੇ ਉਹਨਾਂ ਨੂੰ ਜਾ ਰਿਹਾ। ਫੋਨ ਵੀ ਆ ਗਿਆ ਸਰਪ੍ਰੀਤ ਦਾ, ਕਹਿੰਦਾ ਕਿੱਥੇ ਕੁ ਰਹਿ ਗਏ ਭਾਜੀ, ਥੋੜਾ ਲੇਟ ਹੋ ਗਏ, 10 ਵਜੇ ਦਾ ਟਾਈਮ ਰੱਖਿਆ ਸੀਗਾ, ਟਾਈਮ ਲੱਗ ਜਾਣਾ, ਤੁਹਾਨੂੰ ਪਤਾ ਸਪੇਸਰ ਵਗੈਰਾ ਪੈਣੇ ਆ ਨਾ, ਸਪੇਸਰ ਸਪੂਸਰ ਪਾਉਣ ਕਰਕੇ ਫਿਰ ਟਾਈਮ ਲੱਗ ਜਾਂਦਾ। ਚਲੋ ਪਹੁੰਚ ਗਏ ਜੀ ਆਪਾਂ, ਤੇ ਇੱਥੇ ਕਿਤੇ ਖੜੇ ਹੋਣੇ ਆ ਸਰਪ੍ਰੀਤ ਨੇ, ਉਹ ਖੜੇ ਆ ਵੀ। ਆਹਾ ਬੜੀ ਟੌਰ ਲਾਈ ਆ ਮੁੰਡੇ ਨੇ, ਜਾਕਟਾਂ ਜੁਕਟਾਂ ਬੜੀਆਂ ਪਾਈਆਂ ਤੇ ਇਹਨੇ ਪੂਰੀਆਂ ਸ਼ਕੀਨੀਆਂ ਲਾਈ ਖੜਿਆ, ਕਹਿੰਦੇ ਅੱਜ ਲੁਧਿਆਣੇ ਜਾਣਾ ਜੀ ਵੀਲ ਪਵਾਉਣ। ਦੱਸੋ ਵਧੀਆ, ਕਿਵੇਂ ਸੋਖੀ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਤੁਸੀਂ ਦੱਸੋ?
ਕਿਵੇਂ ਹੋ?
ਵਧੀਆ ਜੀ।
ਐਨ ਪੂਰੇ ਕਾਇਮ ਆ ਜੀ।
ਚੱਲੀਏ ਫਿਰ?
ਚਲੋ ਜੀ ਚਲੋ।
ਹੁਣ ਹੀ ਸਾਡੀ ਰਾਏ ਥੋੜੀ ਜਿਹੀ ਬਦਲ ਗਈ ਆ, ਤੇ ਹੁਣ ਅਸੀਂ ਇਹ ਡਿਸੀਜਨ ਲਿਆ ਵੀ ਆਪਾਂ ਸਮਰਾਲੇ ਚੱਲੇ ਆ। ਉੱਤੇ ਹੈਗੇ ਆ ਮਾਲਵਾ ਟਾਇਰ ਵਾਲੇ ਨੌ ਨੇ ਤੇ ਇੱਕ ਦੋ ਬੰਦੇ ਹੋਰ ਨੇ। ਚਲੋ ਨਾਮ ਤਾਂ ਆਪਾਂ ਕਾਹਤੋਂ ਲੈਣਾ, ਬਾਅਦ ਚੋਂ ਦੱਸਾਂਗੇ ਤੁਹਾਨੂੰ। ਤੇ ਸੋ ਹੁਣ ਅਸੀਂ ਆਪਣਾ ਮੂਡ change ਕਰਤਾ, ਅਸੀਂ ਚੱਲੇ ਆ ਸਮਰਾਲੇ ਜੀ। ਤੇ ਇੱਕ ਬੰਦਾ ਹੋਰ ਰਲਾ ਲਿਆ ਆਪਣੇ ਨਾਲ, ਕਰਮਵੀਰ ਆ ਰਿਹਾ, ਉਹਦੀ ਵੇਟ ਕਰ ਰਹੇ ਆ। ਤੇ ਆਪਾਂ ਖੜੇ ਆ ਟਿੱਬੇ ਦੇ ਪੁਲ ਤੇ, ਨਾਲੇ ਹੁਣ ਸੋਚਿਆ ਚਾਹ ਚੂ ਪੀ ਲਈਏ, ਨਾਲੇ ਉਹ ਆ ਰਿਹਾ, ਉਹਦੀ ਵੇਟ ਕਰ ਰਹੇ ਆ, ਉਹਨੂੰ ਵੀ ਨਾਲ ਲੈ ਕੇ ਆਣਾ। ਚਾਹ ਆ ਗਈ, ਆ ਦੇਖ ਰੀਝਾਂ ਵਾਲੀ ਚਾਹ ਜੇ ਪੀਣੀ ਹੈ ਤਾਂ ਟਾਈਮ ਕੱਢ ਕੇ ਆ ਸਪੈਸ਼ਲ ਗੁੜ ਵਾਲੀ ਚਾਹ। ਕਰਦੇ ਆ ਚੈੱਕ ਫਿਰ, ਮਸ਼ਹੂਰ ਆ ਇਹਨਾਂ ਦੀ, ਟਿੱਬੇ ਦੇ ਪੁਲ ਤੇ ਆ ਇਹ ਢਾਬਾ। ਚਲੋ ਫਿਰ ਪੀਂਦੇ ਆ ਚਾਹ, ਆ ਜਾਓ। ਆਪਾਂ ਸਮਰਾਲੇ ਪਹੁੰਚ ਗਏ ਆ ਤੇ ਇੱਧਰ ਆਏ ਆ ਆਪਾਂ, ਦੇਖਦੇ ਆ ਵੀਰ ਕੋਲੇ, ਜੇ ਇਹਦੇ ਕੋਲੇ ਚੈੱਕ ਕਰਦੇ ਆ। ਹਾਂ ਕਰੋ ਚੈੱਕ ਜੀ ਫਿਰ। ਲੋਏ ਵੈਰਾਈਟੀ ਤਾਂ ਹੈਗੀ ਆ, ਪਰ ਉਨੀ ਨਹੀਂ ਹੈਗੀ ਨਾ, ਥੋੜੀ ਆ ਵੈਰਾਈਟੀ। ਚਲੋ ਇਹਨਾਂ ਕੋਲੇ ਬਹੁਤ ਸੋਹਣੇ ਆ ਵੀ, ਸਾਰੇ ਸੋਹਣੇ ਆ ਵੈਸੇ। ਛੋਟੀਆਂ ਗੱਡੀਆਂ ਦੇ ਜ਼ਿਆਦਾ ਨੇ ਇਹਨਾਂ ਕੋਲੇ, ਵੱਡੇ ਨਹੀਂ ਹੈਗੇ। ਤੇ ਇੱਕ ਇਹਨਾਂ ਕੋਲ ਮੇਰੇ ਖਿਆਲ ਟਰੈਕਟਰਾਂ ਟਰੂਕਟਰਾਂ ਦੇ ਟਾਇਰਾਂ ਦਾ ਜ਼ਿਆਦਾ ਕੰਮ ਆ ਨਾ।
ਟਰੈਕਟਰਾਂ ਦਾ
ਲਓ ਚਾਹ ਪੀਣ ਲੱਗਿਆ, ਇੰਨਾ ਵਧੀਆ ਕੰਮ ਆ ਨਾ, ਆਉਣ ਸਾਰ ਵਿਚਾਰਿਆਂ ਨੇ ਚਾਹ ਫੜਾਤੀ, ਆਹ ਚੀਜ਼ ਵਧੀਆ ਬਈ। ਦੇਖੋ ਜੀ, ਉੱਪਰ ਸੀਗੀ ਵੈਰਾਈਟੀ, ਅਸੀਂ ਥੱਲੇ ਹੀ ਦੇਖੀ ਜਾਂਦੇ ਸੀ, ਬਹੁਤ ਆ ਵੈਰਾਈਟੀ ਇਹਨਾਂ ਕੋਲ ਵੀ ਵਧੀਆ ਵੈਰਾਈਟੀ ਤਾਂ। ਕਰੋ ਚੈੱਕ।
ਇਹ ਪਲਾਟੀ ਕੰਪਨੀ ਚ ਵੀ ਜਾ ਉਹ ਵੀ ਮਿਲ ਜੂਗਾ। ਨਹੀਂ ਕੀ ਪਲਾਟੀ
ਆਹ ਮਿਲਦਾ 18 ਦੇ ਵਿੱਚ, ਪਰ ਸਾਡਾ ਮੂਡ ਹੈਗਾ 20 ਪਾਉਣ ਦਾ। ਆਹ 18 ਚ ਪਏ ਨੇ ਸਾਰੇ। ਤੇ ਸਰ ਵੀ ਜੇ 18 ਪਾ ਲਏ ਨਾ, ਮੁੜ ਕੇ ਆਪਣੇ ਮਨ ਚ ਉਹੀ ਰਹਿਣਾ ਵੀ 20 ਪਾਉਣੇ ਸੀ।
ਉਹ ਤਾਂ ਰਹਿਣਾ ਹੀ ਆ। ਜੇ 20 ਕਾਹਤੇ ਨਹੀਂ ਪਾਏ ਫਿਰ 20 ਚ ਐਵੇਂ ਆ ਨਾ ਜੀ, ਫਿਰ ਆਪਾਂ ਨੂੰ ਥੋੜਾ ਜਿਹਾ ਕੰਪਰੋਮਾਈਜ਼ ਵੀ ਕਰਨਾ ਪੈਣਾ।
ਜੇ 20 ਪੈ ਗਏ ਫੇਰ ਨਹੀਂ ਆਪਾਂ ਐ ਨਹੀਂ ਕਹਿੰਦੇ ਵੀ ਘੱਟ ਪਾਤਾ। ਦੇਖਦੇ ਆ, ਚਲੋ 20 20 ਹੈ ਯਾਰ, 20 20 ਨੂੰ ਵੀ ਮਨ ਵਧੀਆ।
ਬਾਈ।
ਲਓ ਜੀ, ਆਹ ਰੱਖ ਕੇ ਦੇਖਣ ਲੱਗਿਆ ਮੈਂ, ਆਹ ਵਾਲੇ ਰੱਖ ਕੇ ਦੇਖਦੇ ਹੁਣ ਦੋਨੋਂ। ਗੱਡੀ ਉੱਚੀ ਹੋਣੀ ਆ ਤਾਂ ਗੱਡੀ ਨੀਵੀਂ ਲੱਗਦੀ ਆ ਨਾ ਹੁਣ। ਦੇਖ ਕਿੱਦਾਂ ਲੱਗਦੇ ਆ। ਆਪਾਂ ਪਹੁੰਚ ਗਏ ਆ ਜੀ ਸਮਰਾਲੇ ਮਾਲਵਾ ਟਾਇਰ ਸਰਵਿਸ। ਇਹਨਾਂ ਕੋਲ ਵੈਰਾਈਟੀ ਬਹੁਤ ਜ਼ਿਆਦਾ। ਦੇਖੋ ਪਹਿਲਾਂ ਤੁਹਾਨੂੰ ਮੈਂ ਗੱਡੀਆਂ ਦਿਖਾਉਣਾ, ਵਾਧੂ ਗੱਡੀਆਂ ਨੇ। ਤੇ ਆਜੋ ਹੁਣ ਆਪਾਂ ਦੇਖਦੇ ਹਾਂ alloys ਦੇ ਮਾਡਲ। ਇਹ ਐਂਟਰੀ ਹੈ ਜੀ, ਇੱਥੋਂ ਸਟਾਰਟ ਹੋ ਜਾਂਦੇ ਨੇ। ਕਰੋ ਚੈੱਕ, ਬਹੁਤ ਵੈਰਾਈਟੀ ਹੈ ਇਹਨਾਂ ਕੋਲ ਵਾਧੂ। ਤੇ ਆਹ ਦੇਖੋ alloys ਹੀ alloys, ਇਹਨਾਂ ਦਾ ਸਾਰਾ ਕੁਝ ਹੀ ਟਾਇਰਾਂ ਦੀ ਸ਼ੇਪ ਚ ਬਣਾਇਆ। ਦੇਖੋ ਟੇਬਲ ਤੇ ਬੈਠਣ ਲਈ। ਆਹ ਦੇਖੋ ਬਹੁਤ ਬਹੁਤ ਜ਼ਿਆਦਾ ਵੈਰਾਈਟੀ ਹੈ। ਮੈਂ ਵੈਰਾਈਟੀ ਬਹੁਤ ਆ ਨਾ ਫਿਰ ਵੀ। ਤੇ ਆ ਉੱਪਰ
ਆਪਣੇ ਦਾ ਉੱਪਰ ਨੇ, ਆਪਣੇ ਮਗਰ ਉੱਪਰ ਨੇ, ਛੋਟੇ ਆ ਥੱਲੇ ਦਾ।
ਉੱਪਰ ਨੇ ਆਪਣੇ ਵਾਲੇ, ਇਹ ਛੋਟੇ ਨੇ ਥੱਲੇ ਨਾ, ਉੱਪਰ ਜਾਣਾ ਪੈਣਾ। ਹਾਂ, ਇੱਧਰ ਚਾਹ ਪੀ ਰਹੇ ਨਾਲ ਦੀ ਨਾਲ ਸਾਰੇ ਜਣੇ, ਤੇ ਨਾਲ ਆਪਾਂ ਲਵਾਏ ਲਵਾ ਕੇ ਦੇਖ ਰਹੇ ਆ। ਤੇ ਆਹ ਲਵਾਏ ਨੇ, ਜਿਵੇਂ ਪਹਿਲਾਂ ਕਾਲੇ ਲਾਏ ਸੀਗੇ ਨਾ, ਤੇ ਹੁਣ ਆਪਾਂ ਆਹ ਲਾਏ ਨੇ। ਚੈੱਕ ਕਰੋ ਫਿਰ ਕਿਵੇਂ ਲੱਗਦੇ ਆ। ਲੈ ਨੀਤ ਤਾਂ ਸਾਡੀ ਫਿੱਟ ਚੱਲੀ ਇਹਨਾਂ ਤੇ। ਬਾਕੀ ਇੱਕ ਮੂਹਰੇ ਲਵਾ ਕੇ ਦੇਖਣ ਲੱਗੇ, ਨਾਲੇ ਕਾਲਾ ਲਵਾ ਕੇ ਦੇਖਦੇ ਆ ਨਾਲ ਨਾਲ। ਦੇਖੋ ਫਿਰ ਕਿਵੇਂ ਲੱਗਦੇ ਆ, ਦੱਸਿਓ ਸਾਰੇ ਕਮੈਂਟ ਕਰਕੇ, ਠੀਕ ਆ?
ਕਾਲਾ ਲੈ ਕੇ ਆਵੀਂ, ਕਾਲਾ ਮੰਗਾਵਾਂ
ਜ਼ਰੂਰ ਦੱਸਿਓ ਵੀ ਹਾਂ ਕਿਹੜੇ ਜ਼ਿਆਦਾ ਜੱਚੇ ਸੀ ਜਾਂ ਜੋ ਆਪਾਂ ਪਾਵਾਂਗੇ ਉਹ ਸਹੀ ਲੱਗਣਗੇ।
ਮੈਂ, ਕਾਲਾ ਮੰਗਾਵਾਂ, ਕਾਲਾ ਮੰਗਾਈਏ
ਹੈਂ? ਹਾਂ ਹਾਂ, ਕਾਲਾ ਮੰਗਾਉਣਾ। ਕਰੋ ਚੈੱਕ, ਇੱਕ ਆਹ ਵਾਲੇ ਆ ਤੇ ਆਹ ਕਾਲੇ ਵਾਲੇ ਆ।
ਮਾੜਾ ਜਿਹਾ। OTP ਲੈਣਾ ਸੀਗਾ।
ਦੇਖੋ ਕਿਹੜੀ ਚੀਜ਼ ਜੱਚਦੇ ਆ, ਕਿਹੜੇ ਜ਼ਿਆਦਾ ਵਧੀਆ ਲੱਗਦੇ ਆ। ਹਾਂ ਵੀ ਕਰਮਵੀਰ, ਕਿਹੜੇ ਵਧੀਆ ਲੱਗੇ ਆ?
ਆਪਾਂ ਜੇ ਦੇਖੀਏ ਜਿਹੜੇ ਮੂਹਰੇ ਪਏ ਆ ਉਹ ਵੱਡੇ ਲੱਗਦੇ ਆ, ਠੀਕ ਆ, ਵੱਡੇ ਵੀ ਲੱਗਦੇ, ਵੱਡੇ ਲੱਗਦੇ ਆ।
ਵੱਡੇ ਲੱਗਦੇ ਆ? ਸਾਈਜ਼ ਤਾਂ ਸੇਮ ਹੀ ਆ।
ਨਹੀਂ ਨਹੀਂ, ਸਾਈਜ਼ ਸੇਮ ਆ।
ਹਾਂ ਹਾਂ
ਆਪਾਂ ਜਿਹੜਾ ਬਨਾਵਟ ਆ, ਜਿਹੜੀ ਡਿਜ਼ਾਈਨ ਆ, ਡਿਜ਼ਾਈਨ ਦੇ ਹਿਸਾਬ ਨਾਲ ਦੇਖੀਏ ਉਹ ਵੱਡੇ ਲੱਗਦੇ ਆ, ਉਹ ਸਾਲੇ ਛੋਟੇ ਲੱਗਦੇ ਆ।
ਹਾਂ, ਕਿਹੜਾ ਵਧੀਆ ਲੱਗਦਾ ਤੂੰ ਇਹ ਦੱਸ, ਵਧੀਆ ਕਿਹੜੇ ਲੱਗਦੇ ਆ ਤੂੰ ਬਾਈ ਇੰਨੀ ਗੱਲ ਦੱਸ ਵੀ ਤੇਰੇ ਮਨ ਨੂੰ।
ਵਧੀਆ ਆਪਾਂ ਪਿਛਲੇ ਲੱਗਦੇ ਆ ਵਧੀਆ ਤਾਂ।
ਵੇਖ ਲੈ। ਹਾਂ ਵੀ ਸੋਖੀ, ਕਿਹੜੇ ਵਧੀਆ ਲੱਗਦੇ ਆ?
ਮਗਰਲੇ ਵਧੀਆ।
ਲਓ ਜੀ, ਮੈਨੂੰ ਲੱਗਦਾ ਇੱਧਰ ਵਿਚਾਰ ਬਦਲਣਗੇ।
ਹੁਣ ਤਾਂ ਮੂਹਰਲੇ ਵਧੀਆ ਲੱਗਦੇ।
ਇਹ ਤਾਂ ਸਵਿਫਟ ਚਲਾਏ ਹੋਏ ਆ ਨਾ।
ਓ ਨਹੀਂ ਯਾਰ, ਉਹੀ ਕੰਮ ਫਸ ਗਿਆ ਮੈਨੂੰ ਵੀ ਮੂਹਰੇ ਵਾਲੇ ਨਾਲ ਕਾਲੇ ਜ਼ਿਆਦਾ ਜੱਚਦੇ ਲੱਗਦੇ ਆ।
ਮੂਹਰੇ ਵਾਲੇ ਦੇ ਤੇ ਘੈਂਟ ਕਿੰਨੇ ਲੱਗਦੇ ਆ ਲੱਗੇ।
ਤੇ ਹੁਣ ਆਪਾਂ ਇਹ ਵਾਲੇ ਸਿਲੈਕਟ ਕਰਤੇ ਆ, ਤੇ ਸਿਲਵਰ ਵਾਲੇ।
ਇਹ ਪਵਾਉਣੇ ਆ ਫਿਰ ਹੁਣ ਆਪਾਂ ਨਾ, ਪਾ ਕੇ ਤੁਹਾਨੂੰ ਸਾਰੀ ਗੱਡੀ ਦੀ ਲੁੱਕ ਚੈੱਕ ਕਰਾਵਾਂਗੇ। ਇਧਰ ਬਾਰ-ਬਾਰ ਮੀਟਿੰਗਾਂ ਹੋ ਰਹੀਆਂ ਨੇ, ਕਦੇ ਐਂ ਕਰ ਲਈਏ, ਕਦੇ ਐਂ ਕਰ ਲਈਏ, ਹਨਾ। ਤੇ ਹੁਣ ਫਿਰ ਕਿਹੜੇ ਪਾਉਣੇ ਆ, ਕਿਹੜੇ ਪਾਉਣੇ ਆ?
ਹਾਂਜੀ, ਨਾਲੇ ਪਾਵਾਂਗੇ ਜੀ।
ਉਹ ਭਾਜੀ ਰੰਗ ਕਰਾਉਣਾ ਹੱਬਾਂ ਨੂੰ, ਹਰਾ ਰੰਗ ਕਰਾਉਣਾ।
ਉਹੀ। ਹਾਂ ਹਾਂ ਹਾਂ, ਉਹਨੂੰ ਕਹਿ ਦੇ। ਹਾਂ ਹਾਂ ਹਾਂ, ਹਰਾ ਹੀ ਕਹਿਣਾ ਮੈਂ। ਹਾਂ ਸਹੀ ਹੈ, ਠੀਕ ਨੇ ਹੁਣ ਇਹ।
ਹਾਂ ਹਾਂ, ਨਹੀਂ ਆਹ ਸੈੱਟ ਆ ਕੰਮ।
ਮੈਂ ਕਹਿੰਦਾ ਉਹ ਕਾਲੇ ਪਾ ਲੈਂਦੇ ਆ। ਹੈਂ ਸੌਖੀ ਕਿਹੜੇ?
ਆਹੀ ਸਹੀ ਆ।
ਸਾਰਿਆਂ ਨੂੰ ਇਹੀ ਪਸੰਦ ਆਇਆ, ਫਿਰ ਇਹੀ ਪਾਉਣ ਲੱਗਿਆ ਨਾ। ਤੇ ਬਾਕੀ ਆਪਾਂ ਦੱਸ ਦਈਏ ਫਿਰ, ਆਪਾਂ ਪਵਾ ਰਹੇ ਆ ਜੀ ਮਾਲਵਾ ਟਾਇਰ ਸਮਰਾਲਾ, ਠੀਕ ਹੈ ਜੀ। ਇਹ ਹੋਰ ਇਹ ਇਦਾਂ ਨਹੀਂ ਪੈਣੇ ਹੈਗੇ, ਮੈਂ ਤੁਹਾਨੂੰ ਦੱਸਾਂ।
ਕਿਵੇਂ ਕਰੀਏ ਐ ਭਾਜੀ ਆਇਓ ਮਾੜਾ ਜਿਹਾ।
ਤੇ ਪਹਿਲਾਂ ਸਪੇਸਰ ਪੈਣੇ ਆ, ਦੇਖ ਲਓ, ਆਹ ਚੀਜ਼ ਆ ਸਪੇਸਰ, ਇਹਦੇ ਨਾਲ ਬਾਹਰ ਆਉਣੇ, ਕਿਉਂਕਿ ਇਹਨਾਂ ਦੇ ਜਿਹੜੀਆਂ ਹੱਬਾਂ ਨੇ ਉਹ ਅੰਦਰ ਹੁੰਦੀਆਂ, ਡਰਮ ਅੰਦਰ ਨੇ ਤੇ ਬਾਹਰ ਕੱਢ ਰਹੇ ਆ ਸਪੇਸਰ ਪਾ ਕੇ। 4 ਸਪੇਸਰ ਪੈਣਗੇ ਇਦਾਂ ਦੇ ਆ ਸਪੇਸਰ, ਦੇਖ ਲਓ। ਪਹਿਲਾਂ ਉਹ ਮਤਲਬ ਇੱਕ ਪਲੇਟ ਹੀ ਹੁੰਦੀ ਆ ਲੋਹੇ ਦੀ ਨਾ, ਤੇ ਅੰਦਰ ਨਟ ਤੇ ਉਹ ਬਾਹਰ ਆ ਜਾਂਦੇ ਆ ਸਕਰੂ। ਹੈ ਕਰ ਵੀਰਾ?
ਜਿਵੇਂ ਆਪਾਂ ਰੰਗ ਨਹੀਂ ਚੋਂਦਾ ਹੁੰਦਾ, ਜੇ ਆਪਾਂ ਹੁਣ ਇਹਦੇ ਉੱਤੇ ਹੀ ਹਰਾ ਰੰਗ ਕਰਾਂਗੇ ਇਹਦੇ ਨਾਲ ਰੰਗ ਨਹੀਂ ਜਾਊਗਾ।
ਹਾਂ ਅੱਛਾ,
ਹਾਂ ਵਧੀਆ ਚੀਜ਼ ਆ ਵੈਸੇ ਤਾਂ, ਬ੍ਰਾਈਟ ਕ੍ਰੋਮ
ਕੀ ਕਹਿੰਦੇ ਆ ਇਹਨੂੰ? ਹਾਂ ਅੱਛਾ ਅੱਛਾ
ਉਹ ਹੁੰਦਾ ਰੰਗ ਹੀ ਆ, ਰੰਗ ਦੇ ਉੱਤੇ ਹੀ ਰੰਗ ਫੇਰਨਾ।
ਅੱਛਾ ਅੱਛਾ, ਪ੍ਰਾਈਮਰ ਕਹਿ ਸਕਦੇ ਆ। ਨਾਲੇ ਕਹਿੰਦੇ ਜੰਗਾਲ ਲਾਉਣ ਵਾਲਾ।
ਪ੍ਰਾਈਮਰ ਦਾ ਕੰਮ ਲੈਂਦੇ ਆ ਇਹ। ਨਹੀਂ ਨਹੀਂ
ਡੈਂਟਿੰਗ ਪੇਂਟਿੰਗ ਇਹਦੇ ਨਾਲ ਹੀ ਕਰ ਦਿੰਨੇ ਆ।
ਹਾਂ ਮਾੜਾ ਮਾੜਾ ਲਾ ਲਈਏ।
ਹਾਂ, ਚੱਕ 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 ਕੇ ਪਰ ਇਹ ਇੱਕ ਦੇਖ ਲੈ ਨਿਕਲ ਵਾਲਾ ਰੰਗ ਦਾ ਬਹੁਤ ਫਰਕ ਆ।
ਇੱਥੇ ਲਾ, ਆਹ ਚੀਜ਼ ਤੇ ਲਾ।
ਕ੍ਰੋਮ ਆ ਪਰ ਇਹ ਕ੍ਰੋਮ ਆ।
ਹਾਂ ਆਹ ਚੀਜ਼ ਮਾਰੀ ਆ ਜੀ ਪਹਿਲਾਂ ਇਹਨਾਂ ਨੇ ਪੇਂਟ ਮਾਰਨ ਤੋਂ ਪਹਿਲਾਂ। ਇਹ ਹੁਣ ਆਪਾਂ ਲਾਉਣੀ ਤਾਂ ਹੈਗੀ ਪੇਂਟ ਦੇ ਜਿਹੜੇ ਬੰਪਰ ਬੰਪਰ ਕਰਾ ਦਾਂਗੇ। ਦੇਖੋ ਜੀ ਕਲਰ ਅੱਜ ਕੱਲ੍ਹ ਇਹ ਬਹੁਤ ਚੱਲ ਰਿਹਾ, ਤਾਂ ਹੀ ਮਰਵਾਇਆ। ਬਾਕੀ ਸਿਲਵਰ ਨਾਲ ਵਧੀਆ ਲੱਗਦਾ ਇਹ।
ਹੈਂਡ ਬ੍ਰੇਕ ਵੀ ਖੋਲ ਦੇ।
ਲਓ ਜੀ ਨਵਾਂ ਕੰਮ ਹੋ ਗਿਆ ਜੀ। ਅਲਾਏ ਤਾਂ ਪੈ ਗਏ ਪਰ ਗੱਡੀ ਸਟਾਰਟ ਕਰਕੇ ਦੇਖਦੇ ਸੀਗੇ ਘੁਮਾ ਕੇ, ਚਾਬੀ ਵਿੱਚ ਰਹੀ, ਗੱਡੀ ਸਟਾਰਟ ਆ। ਹੁਣ ਦੇਖੋ ਕਦੋਂ ਖੁੱਲਦੀ ਆ, ਰਾਤ ਵੀ ਹੋ ਸਕਦੀ ਆ।
ਖੁੱਲ ਗਈ।
ਖੁੱਲ ਗਈ? ਲਓ ਜੀ ਖੁੱਲ ਗਈ, ਖੁੱਲ ਗਈ, ਖੁੱਲ ਗਈ।
ਚੈੱਕ ਜੀ ਫਿਰ ਕਿਵੇਂ ਲੱਗਦੀ ਆ ਗੱਡੀ, ਕਿਵੇਂ ਲੱਗਦੀ ਆ ਦੱਸੋ ਫਿਰ ਕਰਾਂ ਕਮੈਂਟ ਕਰਕੇ। ਤੇ ਪਰ ਆ ਯਾਰ ਜਗ੍ਹਾ ਬਹੁਤ ਘੱਟ ਆ। ਤੇ ਪੇਂਟ ਦੇਖੋ ਕਿੱਦਾਂ ਦਾ ਲੱਗਦਾ ਆਪਣਾ, ਘੈਂਟ ਲੱਗਦਾ ਪੇਂਟ।
ਤੇਰਾ
ਸਾਰੇ ਦੱਸਿਓ ਵੀ ਕਮੈਂਟ ਜ਼ਰੂਰ ਕਰਨੇ ਆ ਵੀ ਲਾਏ ਕਿੱਦਾਂ ਦੇ ਲੱਗੇ ਆ ਤੇ ਪੇਂਟ ਕਿੱਦਾਂ ਦਾ ਲੱਗਿਆ, ਕਿਹੜੇ ਵਧੀਆ ਲੱਗਦੇ ਸੀਗੇ ਲਵਾਏ। ਸਹੀ ਆ, ਪਸੰਦ ਆਪਣੀ। ਤੇ ਬਟ ਆ ਸਪੇਸ ਬਹੁਤ ਜ਼ਿਆਦਾ ਘੱਟ ਗਈ, ਅੱਗੇ ਵੀ ਵੱਢੀ ਹੋਈ ਸੀ ਥੋੜੀ ਜਿਹੀ ਗੱਡੀ ਇੱਥੋਂ ਤੇ ਵੱਢਣੀ ਪੈਣੀ ਆ। ਤੇ ਬਾਕੀ ਇਧਰੋਂ ਮੈਂ ਚੈੱਕ ਕਰਾਉਣਾ ਤੁਹਾਨੂੰ, ਇਧਰੋਂ ਪਾਲਿਸ਼ਾਂ ਵੱਜ ਰਹੀਆਂ ਨੇ, ਦੇਖੋ ਫਿਰ ਕਰੋ ਚੈੱਕ ਕਿੱਦਾਂ ਲੱਗਦੇ ਆ। ਸਾਰਾ ਕੰਮ ਹੋ ਗਿਆ ਤਕਰੀਬਨ, ਹਨੇਰਾ ਹੋ ਗਿਆ, ਟਾਈਮ ਬਹੁਤ ਹੋ ਚੁੱਕਿਆ, ਟਾਈਮ ਹੋਣ ਵਾਲਾ 7। ਤੇ ਅਲਾਈਨਮੈਂਟ ਕਰੀ ਆ ਹੁਣ ਇਹਨਾਂ ਨੇ ਇੱਥੇ, ਬਹੁਤ ਵਧੀਆ ਕੰਮ ਆ। ਬਾਕੀ ਤੁਹਾਨੂੰ ਪਤਾ ਸਾਰੀ ਇਹਦੀ ਸੈਟਿੰਗ ਕਰਨੀ ਪਈ ਆ, ਪਿੱਛੋਂ ਕੱਟਣਾ ਕੁੱਟਣੇ ਪਏ ਨੇ, ਮਗਰਾੜ ਮਗਰੂੜ, ਯਾਨੀ ਕਹਿਣ ਦਾ ਮਤਲਬ ਕਾਫੀ ਕੰਮ ਹੁੰਦਾ ਨਾ, ਕਾਫੀ ਕੰਮ ਕਰਨ ਵਾਲਾ ਹੁੰਦਾ ਇਹਨਾਂ ਦਾ ਗੱਡੀਆਂ ਦਾ।
ਓਏ ਭੈਣ ਦਾ ਯਾਰ ਦੂਏ ਲੋੜ ਤੇ।
ਹਾਂਜੀ ਤੇ ਪਵਾ ਲਿਆ ਆਪਾਂ, ਲਾਇਆ ਲੂਇਆ, ਸਾਰਾ ਕੰਮ ਹੋ ਗਿਆ। ਤੇ ਹੁਣ ਚੱਲੇ ਆ ਆਪਾਂ ਘਰ ਨੂੰ, ਵਾਪਸੀ ਆ। ਤੇ ਸਮਰਾਲੇ ਤੋਂ ਵਾਪਸ ਚੱਲੇ ਆ। ਪਹਿਲਾਂ ਕਰਮਵੀਰ ਨੂੰ ਛੱਡਣਾ ਤੇ ਸਰਪੀ ਤੋਂ ਨਹੀਂ ਜਾਣਗੇ। ਕਿਵੇਂ ਲੱਗੇ ਮਿੱਤਰੋ ਫਿਰ ਲੋਏ ਲੂਏ?
ਬਹੁਤ ਸੋਹਣੇ ਆ, ਇੱਕ ਨੰਬਰ ਆ ਪੂਰਾ, ਸਿਰੇ ਆ ਕੰਮ।
ਪੂਰੇ ਇੱਕ ਨੰਬਰ ਜੀ, ਪੂਰੇ ਘੈਂਟ।
ਵਧੀਆ। ਆਹੀ ਰਸਤਾ ਜਾਣਾ ਕਰਮਵੀਰ?
ਇਹੀ ਚਲੋ।
ਹਾਂ, ਹੁਣ ਤਾਂ ਬਾਈਪਾਸ ਹੀ ਨਿਕਲ ਜਾਣਾ ਆਪਾਂ।
ਹੋਰ ਹੋਰ।
ਤੇ ਵਧੀਆ ਨੇ ਵੈਸੇ। ਵੈਸੇ ਇੱਕ ਗੱਲ ਹੋਰ ਆ ਨਾ, ਤੋੜ ਭੰਨ ਜੀ ਵਾਲੀ ਕਰਨੀ ਪੈਂਦੀ ਆ ਨਾ, ਲੱਗਦੇ ਨੇ, ਪਰ ਆ ਇੱਕ ਵਾਰ ਕੰਮ ਚੱਜ ਨਾਲ ਹੋਇਆ ਵੈਸੇ ਵਧੀਆ ਰਹਿੰਦਾ ਯਾਰ ਘੜੀ ਮੁੜੀ ਨਾਲੋਂ, ਹਨਾ।
ਗੱਡੀ ਵੀ ਉੱਚੀ ਲੱਗਣ ਲੱਗ ਗਈ।
ਹਾਂ, ਗੱਡੀ ਉੱਚੀ ਹੋ ਗਈ। ਬਾਕੀ ਕਰਮਵੀਰ ਕਹਿੰਦਾ ਸੀਗਾ ਵੀ ਗੱਡੀ ਉੱਚੀ ਹੋਊਗੀ, ਅਸੀਂ ਮੰਨਦੇ ਨਹੀਂ ਆਪਾਂ ਸ਼ਰਤ ਲਾਏ, ਪਰ ਯਾਰ ਬਾਕੀ ਆਪਦੇ ਆਪ ਨੂੰ ਲੱਗਦਾ ਵੀ ਉੱਚੀ ਹੋ ਗਈ।
ਲੱਗਦਾ ਉੱਚੀ ਹੋ ਗਈ, ਵੱਧ ਗਈ।
ਗਰਾਊਂਡ ਕਲੀਅਰੈਂਸ ਜਿਹੜੀ ਉਹ ਵੱਧ ਗਈ ਹੈ ਨਾ, ਗੱਡੀ ਉੱਚੀ ਆ। ਨਹੀਂ ਨਹੀਂ, ਵਧੀਆ ਪੈ ਗਿਆ, ਸਾਰਾ ਕੁਝ ਵਧੀਆ ਹੋ ਗਿਆ, ਸੋਹਣੀ ਲੱਗਦੇ ਆ।
ਸੋਹਣੀ ਲੱਗਦੀ ਆ ਹੁਣ ਗੱਡੀ।
ਹੁਣ ਬਾਕੀ ਦੀ ਆਪਾਂ modification ਆ ਜਿਹੜੀ ਹੈ ਨਾ ਕਰਾਂਗੇ, ਉਹਦੇ ਆਪਾਂ ਬਲੌਗ ਬਣਾਵਾਂਗੇ। ਹੁਣ ਸਾਰੀ ਇਹਦੀ ਕਰਨੀ ਆ modification sorry totally A to Z, ਬਹੁਤ ਕੁਝ ਨਵਾਂ ਕਰਾਂਗੇ। ਤੇ ਸੋ ਬਲੌਗ ਆ ਜਿਹੜੇ ਇਦਾਂ ਹੀ ਦੇਖਦੇ ਰਹੋ ਨਾ, ਤੇ ਅਗਲੇ ਬਲੌਗ ਦੇ ਵਿੱਚ ਬੜਾ ਕੁਝ ਆਊਗਾ ਜਿਹੜਾ ਆਪਾਂ change ਕਰਾਂਗੇ ਇਹਦੇ ਵਿੱਚ ਨਾਲ ਦੀ ਨਾਲ, ਬਾਕੀ ਤੁਹਾਨੂੰ ਦੱਸਾਂਗੇ।